ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੰਦਬਾਜਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਮੁੱਦਕੀ ਦੇ ਰਹਿ ਜਾਂਦਾ ਹੈ। ਹਾਈਵੇ ਦੇ ਉੱਤੇ ਆ ਦੋਸਤੋ, ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਹਾਈਵੇ ਜਾਂਦਾ ਹੈ। ਇਹ ਲਾਸਟ ਪਿੰਡ ਹੈ ਇਸ ਸਾਈਡ ਤੋਂ, ਇਹ ਤੋਂ ਬਾਅਦ ਚ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸ਼ੁਰੂ ਹੋ ਜਾਂਦੇ ਆ। ਸੋ ਚੰਦਬਾਜਾ ਪਿੰਡ ਦੇ ਵਿੱਚੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੂੰ ਸ਼ੌਂਕ ਆ ਮੁਰ੍ਹਾ ਨਸਲ ਦਾ। ਨਗ ਭਾਵੇਂ ਥੋੜੇ ਆ, ਪਰ ਸਾਰੀਆਂ ਮੱਝਾਂ ਦੇ ਢਾਂਚਿਆਂ ਤੋਂ ਪਤਾ ਲੱਗਦਾ ਵੀ ਬਾਈ ਨੇ ਬਰੀਡ ਤੇ ਕੰਮ ਕੀਤਾ। ਸੋਹਣੀਆਂ ਝੋਟੀਆਂ, ਸੋਹਣੀਆਂ ਮੱਝਾਂ ਘਰੇ ਤਿਆਰ ਕੀਤੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਗੱਭਣ ਝੋਟੀ ਬਾਈ ਨੇ ਵਿਕਾਊ ਕੀਤੀ ਹੈ ਦੋਸਤੋ। ਵਿਚਾਲੇ ਖੜੀ ਇਹਨਾਂ ਤਿੰਨਾਂ ਦੇ ਵਿੱਚੋਂ ਹੁਣ ਤੁਸੀਂ ਦੇਖ ਰਹੇ ਹੋ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਫੁੱਲ ਤਸੱਲੀ ਕਰੇ ਆ ਕੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਬਾਈ ਦਾ ਸਕਰੀਨ ਉੱਤੇ ਚਲਾ ਦੂੰਗਾ। ਇੱਕ ਗੱਲ ਹੋਰ ਦੱਸ ਦਿੰਦਾ ਵੀ ਰੇਟ ਸਾਡੀ ਕੋਸ਼ਿਸ਼ ਇਹ ਰਹਿਣੀ ਆ ਵੀ ਵੀਡੀਓ 'ਚ ਨਹੀਂ ਹੋਊਗਾ, ਫੋਨ ਦੇ ਉੱਤੇ ਰੇਟ ਰੱਖਿਆ ਜਾਣਾ। ਜਿਹੜੇ ਭਰਾ ਨੇ ਸਿਰਫ ਰੇਟ ਵਾਸਤੇ ਵੀਡੀਓ ਦੇਖਣੀ ਹੈ ਤਾਂ ਉਹ ਭਾਵੇਂ ਸਕਿੱਪ ਕਰਦੇ ਵੀਡੀਓ, ਤੇ ਜਿਹਨੇ ਮੱਝ ਖਰੀਦਣੀ ਹੈ ਉਹ ਲਾਸਟ ਤੱਕ ਦੇਖ ਲਿਓ, ਕਿਉਂਕਿ ਤੋਰ ਕੇ ਦਿਖਾਵਾਂਗੇ, ਫਿਰ ਪਸ਼ੂ ਕਲੀਅਰ ਸਮਝ ਆ ਜਾਂਦਾ। ਪਾਸ ਫਿਰ ਵੀ ਕੋਲ ਆ ਕੇ ਕਰਨਾ ਹੁੰਦਾ, ਪਰ ਵੀਡੀਓ 'ਚੋਂ ਇੱਕ ਵਾਰ ਪਸ਼ੂ ਚੰਗੀ ਨਿਗਾਹ ਨਾਲ ਦੇਖਿਆ ਹੋਵੇ ਤਾਂ ਫਿਰ ਚੀਜ਼ ਆਇਆਂ ਨੂੰ ਵੀ ਉਦਾਂ ਦੀ ਜੱਚਦੀ ਰਹਿੰਦੀ ਹੈ। ਆਓ ਬਾਈ ਨੂੰ ਮਿਲਦੇ ਹਾਂ ਤੇ ਇਹਦੇ ਬਾਰੇ ਕਰਦੇ ਹਾਂ ਗੱਲਬਾਤ, ਫਿਰ ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਪ੍ਰਿਤਪਾਲ ਸਿੰਘ ਪਾਲੀ ਜੀ।
ਪ੍ਰਿਤਪਾਲ ਬਾਈ, ਅੱਜ ਇੱਕ ਮੱਝ ਆਪਾਂ ਵਿਕਾਊ ਕੀਤੀ ਹੈ। ਇਹ ਸਾਰੇ ਪਸ਼ੂ ਘਰ ਦੇ ਆ ਜਾਂ ਵਪਾਰ ਵੀ ਕਰ ਲੈਂਦੇ?
ਘਰ ਦੇ ਆ ਜੀ, ਘਰ ਦੇ ਆ ਜੀ।
ਹੋਮ ਬਰੀਡ ਹੀ ਆਪਦੀਆਂ ਮੱਝਾਂ ਤੋਂ ਹੀ ਸੁਧਾਰ ਕੀਤਾ?
ਹਾਂਜੀ, ਹੋਮ, ਹਾਂਜੀ ਹਾਂਜੀ, ਆਪਦੀਆਂ ਮੱਝਾਂ ਤੋਂ ਸੁਧਾਰ ਕੀਤਾ ਜੀ।
ਠੀਕ ਹੈ। ਜਿਹੜੀ ਅੱਜ ਇਹ ਝੋਟੀ ਵੇਚਣ ਲੱਗੇ ਹੋ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜੇ ਸੂਏ ਆ ਜੀ।
ਦੂਜਾ ਸੂਆ ਸੂਊਗੀ।
ਹਾਂਜੀ।
ਕੀ ਡਿਟੇਲ ਹੈ ਇਹਦੀ? ਸੀਮਨ ਡਿਟੇਲ?
ਇਹ ਚੌਦਾਂ ਸੱਤਰ ਦਸ ਦੀ ਆਪ ਆ ਜੀ ਤੇ ਬਿਰਲਾ ਲੱਗਾ ਹੋਇਆ ਜੀ।
ਬਿਰਲੇ ਦਾ ਸੀਮਨ ਲੱਗਾ, ਚੌਦਾਂ ਸੱਤਰ ਦਸ ਦੀ ਆਪ।
ਹਾਂਜੀ।
ਅੱਛਾ, ਦੂਜਾ ਸੂਆ ਸੂਣ ਚੋਂ ਦਿਨ ਅੰਦਾਜ਼ਾ ਕਿੰਨੇ ਕੁ ਲੈ ਸਕਦੀ ਹੈ?
ਬਸ ਇੱਕ ਦੋ ਦਿਨ ਹੀ ਹੈ ਜੀ।
ਪਹਿਲੇ ਸੂਏ ਘਰੇ ਚੋਈ ਆ ਬਾਈ, ਦੁੱਧ ਕਿੰਨਾ ਦਿੱਤਾ ਇਹਨੇ?
ਹਾਂਜੀ, ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਰਹੀ ਹੈ ਜੀ। ਪੰਦਰਾਂ ਨੂੰ ਟੱਚ ਕੀਤਾ ਜੀ ਇਹਨੇ, ਮਤਲਬ ਪੰਦਰਾਂ ਤੇ ਗਈ ਨਹੀਂ ਪੂਰੇ, ਕਿਤੇ ਗਈ ਹੈ ਜੀ ਪੰਦਰਾਂ ਤੇ।
ਜਾਣੀ ਚੌਦਾਂ ਤੋਂ ਬਾਹਰ ਰਹੀ ਹੈ।
ਹਾਂਜੀ, ਚੌਦਾਂ ਤੋਂ ਬਾਹਰ ਰਹੀ ਹੈ ਜੀ।
ਰੇਟ ਆਪਾਂ ਫੋਨ ਤੇ ਹੀ ਰੱਖ ਲਾਂਗੇ ਜਮਾਂ।
ਹਾਂਜੀ, ਰੇਟ ਫੋਨ ਤੇ ਜੀ।
ਦੋਸਤੋ, ਝੋਟੀ ਚੌਦਾਂ ਸੱਤਰ ਦਸ ਦੀ ਹੈ ਤੇ ਬਿਰਲੇ ਬੁੱਲ ਦਾ ਸੀਮਨ ਇਹਦੇ ਲੱਗਾ ਹੈ। ਹਵਾਨੇ ਤੇ ਨਾੜਾਂ ਦੀ ਜੇ ਗੱਲ ਕਰੀਏ ਤਾਂ ਦੋਨੇ ਸਾਈਡ ਤੋਂ ਇਸੇ ਤਰ੍ਹਾਂ ਦਿਸਣਗੀਆਂ। ਮੈਂ ਪਰਲਾ ਪਾਸਾ ਵੀ ਤੁਹਾਨੂੰ ਇਹਦੇ ਹਵਾਨੇ ਦਾ ਦਿਖਾ ਦੇਣਾ ਇੱਕ ਵਾਰ। ਤੁਸੀਂ ਇਧਰੋਂ ਇਹਦੇ ਥਣ, ਇਹਦਾ ਹਵਾਨਾ ਦੇਖੋ, ਇਹਦੀ ਅਗਾੜੀ ਤੁਸੀਂ ਦੇਖ ਸਕਦੇ ਹੋ। ਬਾਕੀ ਤੋਰਦੇ ਹਾਂ ਆਪਾਂ ਤੇ ਫਿਰ ਇਹ ਬੈਕ ਸਾਈਡ ਤੋਂ ਹਵਾਨਾ ਦਿਖਾਊਗੀ। ਖੋਲ ਲਿਓ ਬਈ ਇਹਨੂੰ। ਬਿਊਟੀ ਦੋਸਤੋ ਝੋਟੀ 'ਚ ਬਹੁਤ ਹੈ, ਸਿੰਗ ਬਹੁਤ ਸੋਹਣਾ ਹੈ। ਇਧਰਲੇ ਪਾਸੋਂ ਵੀ ਤੁਸੀਂ ਹਵਾਨਾ ਇਹਦਾ ਦੇਖ ਲਓ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ ਹਰੇਕ ਐਂਗਲ ਤੋਂ, ਕਿਉਂਕਿ ਗੱਭਣ ਝੋਟੀ ਹੈ। ਹਵਾਨੇ ਨੂੰ ਤੁਸੀਂ ਹੁਣ ਐਵੇਂ ਦੇਖ ਸਕਦੇ ਹੋ, ਥੋੜਾ ਹਵਾਨਾ ਇਹ ਲੱਤਾਂ ਦੇ ਸੰਨ ਜਿਹੇ 'ਚ ਰੱਖਦੀ ਹੈ। ਬਾਕੀ ਹਜੇ ਦਿਨ ਦੋ ਚਾਰ ਲੈ ਵੀ ਸਕਦੀ ਹੈ, ਪਰ ਰੁੱਖ ਤੋਂ ਇਹ ਲੱਗਦਾ ਵੀ ਸ਼ਾਇਦ ਇੱਕ ਦੋ ਦਿਨਾਂ ਵਿੱਚ ਦੀ ਇਹ ਬੱਚੇ ਨੂੰ ਜਨਮ ਦੇ ਦੂਗੀ। ਸਿੰਗ ਬਹੁਤ ਸੋਹਣਾ ਦੱਸੋ ਇਹਦਾ। ਬਾਕੀ ਬਣਤਰ ਇਹਦੀ ਤੁਸੀਂ ਐਵੇਂ ਦੇਖ ਲਓ। ਥੋੜਾ ਬਹੁਤਾ ਉੱਪਰੇ ਬੰਦੇ ਤੋਂ ਪਸ਼ੂ ਡਰਦਾ, ਵੈਸੇ ਸੁਭਾਅ ਦੀ ਸੀਲ ਸ਼ਰੀਫ ਹੀ ਦਿੰਦੀ ਹੈ। ਰੋਕਿਓ ਬਾਈ, ਗੋਹਾ ਕਰੂਗੀ ਇਹ।
ਸੋ ਐਵੇਂ ਇਹ ਖੜੂਗੀ ਤੇ ਤੁਸੀਂ ਪੱਟ ਲੈਣ ਦਿਓ ਪੈਰ ਇਹਨੂੰ। ਮੈਂ ਬੈਕ ਸਾਈਡ ਤੋਂ ਇਹਦਾ ਹਵਾਨਾ ਦਿਖਾ ਦਿੰਦਾ ਦੋਸਤੋ ਤੁਹਾਨੂੰ ਇਸ ਤਰੀਕੇ ਨਾਲ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ ਇਸ ਟਾਈਮ ਦਾ। ਵੈਸੇ ਹਜੇ ਦਿਨ ਦਿਹਾੜੀ ਲੈ ਵੀ ਸਕਦੀ ਹੈ ਤੇ ਹੋ ਸਕਦਾ ਹੈ ਰਾਤ ਤੱਕ ਬੱਚੇ ਨੂੰ ਜਨਮ ਦੇ ਦੇ, ਕਿਉਂਕਿ ਤਿਆਰੀ ਇਹਦੀ ਦੀਂਦੀ ਹੈ, ਜਿੱਦਾਂ ਇਹਦੀ ਤੋਰ ਹੈ, ਸਟਰਕਚਰ ਇਹਦਾ ਤੁਸੀਂ ਦੇਖੋ, ਬਣਤਰ ਇਹਦੀ ਦੇਖ ਲਓ, ਸੋਹਣੀ ਝੋਟੀ ਹੈ। ਲੈ ਚਲੋ ਬਾਈ ਅੰਦਰ ਨੂੰ। ਚੰਗੀ ਬਾਈ ਨੇ ਸੰਭਾਲੀ ਹੈ, ਨਾ ਤਾਂ ਮੋਟੀ ਹੈ ਤੇ ਨਾ ਇਹ ਪਤਲੀ ਝੋਟੀ, ਬਰੀਕ ਚਮੜੀ ਦੀ ਬਿਲਕੁਲ ਦਿਸਦੀ ਹੈ। ਸੋ ਹਵਾਨੇ ਦਾ ਰੁੱਖ ਐਵੇਂ ਤੁਸੀਂ ਇਹਦਾ ਦੇਖ ਸਕਦੇ ਹੋ। ਪ੍ਰਿਤਪਾਲ ਬਾਈ, ਇਧਰੋਂ ਮਾੜਾ ਪੈਰ ਜਿਹਾ ਪਟਾ ਦਿਓ ਇਹਦਾ, ਮਾੜਾ ਜਿਹਾ ਹਿਲਾ ਦਿਓ ਜੇ ਪੂਛ ਫੜ ਕੇ। ਸੋ ਦੱਸੋ ਹਵਾਨਾ ਫੇਰ ਤੁਸੀਂ ਦੇਖੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਬਾਕੀ ਸੂੰਦਿਆਂ ਸੂੰਦਿਆਂ ਪਸ਼ੂ ਕੋਈ ਵੱਟ ਵਾਲ ਜਿਹੜੇ ਹੁੰਦੇ ਉਹ ਕੱਢ ਜਾਂਦਾ ਹੁੰਦਾ। ਸੋ ਨਾੜਾਂ ਮੈਂ ਦੱਸਿਆ ਸੀ ਦੋਨੇ ਪਾਸੇ ਬੜੀਆਂ ਚੰਗੀਆਂ, ਤੋਂ ਇਧਰੋਂ ਵੀ ਤੁਸੀਂ ਨਾੜਾਂ ਦੇਖ ਸਕਦੇ ਹੋ। ਥੋੜੀ ਬਹੁਤੀ ਭਲੂਣ ਕਈ ਵਾਰ ਕਿਸੇ ਥਾਂ ਤੇ ਵੱਧ ਹੋ ਸਕਦੀ ਹੁੰਦੀ ਹੈ, ਖੈਰ ਉਹ ਪਾਸ ਤੁਸੀਂ ਕਰ ਲੈਣਾ, ਛੱਡ ਦਿਓ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਝੋਟੀ ਬਾਈ ਪ੍ਰਿਤਪਾਲ ਸਿੰਘ ਪਾਲੀ ਬਾਈ ਦੇ ਘਰੋਂ ਤੁਹਾਨੂੰ ਵਿਕਰੀ ਵਾਲੀ ਦਿਖਾਈ ਹੈ। ਚੰਗੀ ਲੱਗੇ ਤਾਂ ਕੰਟੈਕਟ ਜ਼ਰੂਰ ਕਰਿਓ। ਧੰਨਵਾਦ।